ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਆ ਦੇਵੀ ਦੇਵਤਿਆਂ ਬਾਰੇ। ਤੇ ਜਿਹੜੇ ਵੀ ਵੀਰ ਇਹਨਾਂ ਨੂੰ ਮੰਨਦੇ ਆ ਜਾਂ ਇਹਨਾਂ ਦਾ ਸਤਿਕਾਰ ਕਰਦੇ ਆ, ਤੇ ਵੀਰ ਜੀ, ਆਪਾਂ ਜੇ ਮੰਨ ਲਓ ਇਹਨਾਂ ਦਾ ਸਤਿਕਾਰ ਕਰਦੇ ਆ, ਇਹਨਾਂ ਨੂੰ ਪਿਆਰ ਕਰਦੇ ਆ, ਤੇ ਇਹਨਾਂ ਨੂੰ ਆਪਾਂ ਆਪਦੇ ਘਰੇ ਰੱਖਿਆ ਕਰੀਏ। ਕਿਉਂਕਿ ਆਹ ਵੇਖੋ ਹੁਣ ਕਿੰਨੀ ਗੰਦਗੀ ਆ ਇੱਥੇ, ਵਿੱਠਾਂ ਵੱਜੀਆਂ ਪਈਆਂ ਆ। ਆਹ ਸਰੂਪਾਂ ਤੇ ਵੀ ਵੇਖੋ, ਫੋਟੋਆਂ ਤੇ, ਮੂਰਤੀਆਂ ਤੇ ਵਿੱਠਾਂ ਵੱਜੀਆਂ ਪਈਆਂ। ਆਹ ਵੇਖੋ ਚੂੜੀਆਂ ਦਾ ਹਾਲ ਵੇਖੋ, ਆਹ ਚੁੰਨੀਆਂ ਦਾ ਹਾਲ ਵੇਖੋ, ਲਾਗੇ ਆਹ ਤੁਸੀਂ ਸ਼ੱਕਰ ਪਾ ਗਏ ਜੇ। ਤੇ ਦੇਵੀ ਦੇਵਤਿਆਂ ਦਾ ਇਹ ਕੋਈ ਆਪਾਂ ਸਤਿਕਾਰ ਨਹੀਂ ਕਰਨ ਡਏ, ਇਹ ਆਪਾਂ ਉਹਨਾਂ ਦੀ ਬੇਅਦਬੀ ਕਰਨ ਡਏ ਆ। ਸਭ ਤੋਂ ਵੱਡੀ ਬੇਅਦਬੀ ਇਹ ਆ। ਤੇ ਜੇ ਆਪਾਂ ਇਦਾਂ ਬੇਅਦਬੀਆਂ ਕਰਦੇ ਰਵਾਂਗੇ ਤੇ ਆਪਣੇ ਤੇ ਦੇਵੀ ਦੇਵਤਿਆਂ ਕੋਈ ਖੁਸ਼ ਨਹੀਂ ਹੋਣਾ, ਸਗੋਂ ਕਰੋਪੀ ਚ ਆਉਣਗੇ। ਤੇ ਜਿਹੜੇ ਵੀ ਇਹ ਕੰਮ ਕਰਦੇ ਆ, ਇਦਾਂ ਦਾ ਕੰਮ ਨਾ ਕਰਿਆ ਕਰੋ। ਪਹਿਲੀ ਗੱਲ ਤੇ ਇਹ ਛਾਂ ਵਾਲਾ ਥੜਾ ਆ, ਛਾਂ ਵਾਲੇ ਥੜੇ ਦੇ ਉੱਤੇ ਤੁਸੀਂ ਸ਼ੱਕਰ ਪਾ ਜਾਂਦੇ ਜੇ, ਰੁੱਖ ਨੂੰ ਤੇਲ ਪਾ ਜਾਂਦੇ ਜੇ। ਰੁੱਖ ਵੀਰ ਜੀ ਤੇਲ ਨਹੀਂ ਮੰਗਦਾ, ਰੁੱਖ ਨੂੰ ਪਾਣੀ ਦੀ ਲੋੜ ਆ। ਵੱਧ ਤੋਂ ਵੱਧ ਇਹਨੂੰ ਜੇ ਤੁਸੀਂ ਪੁੰਨ ਕਰਨਾ ਤੇ ਇਹਨੂੰ ਪਾਣੀ ਪਾਓ। ਜੇ ਪਾਣੀ ਨਾਲ ਇਹਦੇ ਵਿੱਚ ਥੋੜ੍ਹੀ ਜਾਨ ਆਊਗੀ, ਇਹ ਛਾਂ ਵੱਧ ਦਊਗਾ। ਕੋਈ ਆਇਆ ਗਿਆ ਰਾਹਗੀਰ ਆ, ਲਾਗੇ ਵੇਖੋ ਸੜਕ ਚੱਲਣ ਡਈ ਆ, ਸੜਕ ਚੱਲਣ ਡਈ ਆ। ਜੇ ਸੜਕ ਦੇ ਉੱਤੋਂ ਕੋਈ ਮੰਨ ਲਓ ਗਰਮੀ ਦੇ ਵਿੱਚ ਆਣ ਕੇ ਇੱਥੇ ਛਾਵੇਂ ਬਹਿਣਾ ਚਾਹੂਗਾ ਤੇ ਉਹ ਬਹਿ ਸਕਦਾ? ਉਹਦੇ ਕੋਲ ਬੈਠਾ ਹੀ ਨਹੀਂ ਜਾਣਾ। ਆ ਬਹਿਣ ਵਾਸਤੇ ਥੜੇ ਬਣੇ ਆ ਤੇ ਆਪਾਂ ਲੋਕਾਂ ਨੇ ਪਖੰਡ ਇਹ ਫੜ ਲਿਆ ਵੀ ਪਾ ਦਿਓ ਇਹ ਤੇ ਸ਼ੱਕਰ ਤੇ ਪਾ ਦਿਓ ਇਹ ਤੇ ਖੰਡ ਤੇ ਨਾਲੇ ਪਾ ਦਿਓ ਇਹ ਤੇ ਤੇਲ। ਤੇ ਤੇਲ ਪਾਇਆਂ ਬੇੜੇ ਪਾਰ ਨਹੀਂ ਹੁੰਦੇ ਹੁੰਦੇ, ਬੇੜੇ ਪਾਰ ਰੱਬ ਨੇ ਹੀ ਕਰਨੇ ਆ। ਤੇ ਜੇ ਆਪਾਂ ਇਸ ਤਰ੍ਹਾਂ ਕੁਦਰਤ ਨਾਲ ਖਿਲਵਾੜ ਕਰਦੇ ਰਵਾਂਗੇ ਤੇ ਕੁਦਰਤ ਸਾਨੂੰ ਬਖਸ਼ੂਗੀ? ਕੱਲ੍ਹ 46 ਡਿਗਰੀ ਤਾਪਮਾਨ ਸੀ, ਤੇ ਜੇ ਮੰਨ ਲਓ ਇਹ ਵੀ ਰੁੱਖ ਨਾ ਹੋਵੇ ਤੇ ਕੋਈ ਬੰਦਾ ਇੱਥੇ ਗਰਮੀ ਚੋਂ ਲੰਘਦਾ ਹੋਵੇ ਤੇ ਉਹ ਛਾਵੇਂ ਕਿੱਥੇ ਬਹੂਗਾ? ਆਪਾਂ ਰੁੱਖ ਨੂੰ ਸਾੜ ਕੇ ਹੀ ਸਾਹ ਲੈਣਾ ਹੈ। ਜੇ ਮੰਨ ਲਓ ਆਪਾਂ ਇਹਨੂੰ ਤੇਲ ਪਾਉਂਦੇ ਆ ਤੇ ਇਹਨੇ ਤੇਲ ਨਾਲ ਤੇ ਸੜ ਜਾਣਾ ਇਹਨੇ। ਇਹਨੂੰ ਪਾਣੀ ਪਾਓ ਲਿਆ ਕੇ ਬਾਲਟੀ, ਰੱਬ ਤੁਹਾਡੇ ਤੇ ਮਿਹਰ ਕਰੇ। ਇਦਾਂ ਦੇ ਕੰਮ ਨਾ ਕਰਿਆ ਕਰੋ। ਬਾਕੀ ਜੇ ਵੀਰ ਜੀ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।